ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦੇਖ ਰਹੇ ਹੋ Apna pind Nadala ਚੈਨਲ, ਮੈਂ ਹਰਪ੍ਰੀਤ ਸਿੰਘ ਕੋਤੜਾ ਜੀ। ਅੱਜ ਅਸੀਂ ਇੱਕ ਨਵੀਂ ਵੀਡੀਓ ਲੈ ਕੇ ਤੁਹਾਡੇ ਲਈ ਹਾਜ਼ਰ ਹੋਏ ਹਾਂ। ਤੁਹਾਨੂੰ ਤਾਂ ਪਤਾ ਹੀ ਹੈ ਕਿ ਅੱਜ ਅ, ਇਕੱਤੀ ਦਸੰਬਰ ਦਾ ਦਿਨ ਹੈ ਤੇ ਕੱਲ੍ਹ ਨੂੰ ਇੱਕ ਜਨਵਰੀ ਦਾ ਦਿਨ ਹੈ, ਜੋ ਕਿ ਕੱਲ੍ਹ ਨੂੰ ਨਵਾਂ ਸਾਲ ਹੈ। ਨਵੇਂ ਸਾਲ ਨੂੰ ਮੁੱਖ ਰੱਖਦੇ ਹੋਏ ਅਸੀਂ ਲੋਕਾਂ ਦੇ ਨਾਲ ਅਸੀਂ ਗੱਲਬਾਤ ਕਰਨ ਜਾ ਰਹੇ ਹਾਂ। ਇਸ ਵੀਡੀਓ ਨੂੰ ਵੀ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ, ਤੁਸੀਂ ਆਪਣੀ ਰਾਏ ਵੀ ਦੇਣੀ ਕਿ ਜਿਹੜਾ ਅ, ਹੁਣ ਕੱਲ੍ਹ ਨੂੰ ਜਿਹੜਾ ਨਵਾਂ ਸਾਲ ਚੜ੍ਹਨਾ ਵਾ ਇੱਕ ਜਨਵਰੀ, ਉਹਦੇ ਬਾਰੇ ਤੁਹਾਡੀ ਕੀ ਰਾਏ ਜਾਂ ਕੀ ਕਹਿਣਾ ਤੁਸੀਂ ਤੁਸੀਂ ਆਪਣੀ ਰਾਏ ਕਮੈਂਟ ਬਾਕਸ ਦੇ ਵਿੱਚ ਦੇ ਸਕਦੇ ਹੋ ਤੇ ਇਸ ਵੀਡੀਓ ਨੂੰ ਵੀ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ ਜੀ। ਤੇ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਸਭ ਲਈ ਨਵਾਂ ਸਾਲ ਢੇਰ ਸਾਰੀਆਂ ਖੁਸ਼ੀਆਂ ਲੈ ਕੇ ਆਵੇ ਜੀ। ਮਹਾਰਾਜ ਸੱਚੇ ਪਾਤਸ਼ਾਹ ਸਭ ਦੀਆਂ ਮਨੋਕਾਮਨਾ ਪੂਰੀਆਂ ਕਰੇ ਜੀ। ਲੋਹੜੀ ਅਤੇ ਨਵੇਂ ਸਾਲ ਦੀਆਂ ਮੇਰੇ ਵੱਲੋਂ, ਮੋਨਾ ਕਰਿਆਨਾ ਸਟੋਰ ਵੱਲੋਂ ਲੱਖ ਲੱਖ ਵਧਾਈਆਂ ਜੀ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਨਵੇਂ ਸਾਲ ਦੀਆਂ ਬਹੁਤ ਬਹੁਤ ਮੁਬਾਰਕਾਂ। ਮਹਾਰਾਜ ਚੰਗੇ ਚੰਗੇ ਦਿਨ ਲਿਆਵੇ। ਛੱਬੀ ਦੋ ਹਜ਼ਾਰ ਚੜ੍ਹ ਜਾਣਾ ਜੀ ਕੱਲ੍ਹ ਨੂੰ, ਪੱਚੀ ਨੇ ਵਾਪਸ ਚਲੇ ਜਾਣਾ ਤੇ ਦੇਸਾਂ ਪ੍ਰਦੇਸਾਂ 'ਚ, ਪੰਜਾਬ 'ਚ ਮਹਾਰਾਜ ਖੁਸ਼ੀਆਂ ਬਖਸ਼ੇ।
ਜੀ ਬਹੁਤ ਵਧੀਆ ਜੀ, ਸਾਰੀ ਦੁਨੀਆ ਲਈ ਖੁ ਖੁਸ਼ੀਆਂ ਭਰਿਆ ਆਵੇ ਤਿਉਹਾਰ ਜੀ। ਨਵਾਂ ਸਾਲ ਹੈ, ਪਰਮਾਤਮਾ ਕਰੇ ਜੀ ਸਾਰਿਆਂ ਲਈ ਖੁਸ਼ੀਆਂ ਭਰਾ ਦਿਨ ਆਵੇ ਸਾਲ, ਤੇ ਅਸੀਂ ਸਾਰਿਆਂ ਨੂੰ ਮੁਬਾਰਕ ਦਿੰਦੇ ਹਾਂ।
ਪਹਿਲੋਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤਾਂ ਇਹੀ ਕਹਿਣਾ ਚਾਹੁੰਦਾ ਵਾਂ ਕਿ ਨਵਾਂ ਸਾਲ ਜਿਹੜਾ ਵਾ ਸਭ ਲਈ ਖੁਸ਼ੀਆਂ ਭਰ ਲੈ ਕੇ ਆਵੇ। ਸਭ ਨੂੰ ਇਹੀ ਬੇਨਤੀ ਕਰਦਾ ਵਾਂ ਕਿ ਜਿਹੜਾ ਨਵਾਂ ਸਾਲ ਜਿਹੜਾ ਵਾ ਬਹੁਤ ਹੀ ਵਧੀਆ ਤਰੀਕੇ ਨਾਲ ਮਨਾਇਆ ਜਾਵੇ, ਸੁੱਖ ਸ਼ਾਂਤੀ ਦੇ ਨਾਲ ਮਨਾਇਆ ਜਾਵੇ। ਆਪਣੇ ਆਪ ਅ, ਮਤਲਬ ਕਿ ਜੋ ਵੀ ਆ ਵਧੀਆ ਤਰੀਕੇ ਦੇ ਨਾਲ ਇੰਜੋਏ ਕਰੋ ਆਪਣੇ ਪਰਿਵਾਰ ਦੇ ਨਾਲ।
ਜੀ ਬਹੁਤ ਜੀ ਬਹੁਤ ਵਧੀਆ। ਸਭ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਨੂੰ ਨਵੇਂ ਸਾਲ ਦੀ ਬਹੁਤ ਬਹੁਤ ਵਧਾਈ ਹੋਵੇ ਤੇ ਸਾਰੇ ਜਿਹੜੇ ਖੁਸ਼ੀਆਂ ਮਨਾਓ। ਅੱਜ ਵੀਹ ਸੌ ਪੱਚੀ ਨੂੰ ਅਲਵਿਦਾ ਕਹਿਣ ਦੀਆਂ ਖੁਸ਼ੀਆਂ ਮਨਾਓ ਤੇ ਕੱਲ੍ਹ ਨੂੰ ਨਵਾਂ ਸਾਲ ਚੜ੍ਹਨ ਦੀਆਂ ਖੁਸ਼ੀਆਂ ਮਨਾਓ। ਜਿਹੜਾ ਨਵਾਂ ਸਾਲ ਜਿਹੜਾ ਉਹ ਸਾਰੇ ਲੋਕਾਂ ਲਈ ਖੁਸ਼ੀਆਂ ਭਰਿਆ ਆਵੇ, ਖੇੜਿਆਂ ਭਰਿਆ ਆਵੇ ਤੇ ਲੋਕੀ ਜਿਹੜੇ ਨੇ ਸਾਰੇ ਮਿਲ ਮਿਲਾਪ ਕੇ ਪਿਆਰ ਨਾਲ ਰਹਿਣ, ਇੱਕ ਦੂਜੇ ਨਾਲ ਜਿਹੜੀ ਉਹ ਨਫ਼ਰਤ ਜਿਹੜੀ ਹੈ ਉਹ ਨਾ ਕਰਨ। ਇੰਨਾ ਹੀ।
ਸਾਰਿਆਂ ਨੂੰ ਮੁਬਾਰਕਾਂ ਜੀ, ਐਨ ਆਰ I ਵੀਰਾਂ ਨੂੰ, ਸਾਰਿਆਂ ਨੂੰ ਮੇਰੇ ਵੱਲੋਂ।
ਹਾਂਜੀ, ਬਹੁਤ ਬਹੁਤ ਇਲਾਕਾ ਨਿਵਾਸੀਆਂ ਨੂੰ ਨਵੇਂ ਸਾਲ ਦੀਆਂ ਬਹੁਤ ਬਹੁਤ ਮੁਬਾਰਕਾਂ। ਇਹ ਨਵਾਂ ਸਾਲ ਸਾਰਿਆਂ 'ਚ ਖੁਸ਼ੀਆਂ ਭਰਾ ਆਵੇ, ਸਾਰੇ ਦੇ ਜੀਵਨ ਬਹੁਤ ਵਧੀਆ ਬਤੀਤ ਹੋਵੇ।
ਨਵੇਂ ਨਵੇਂ ਸਾਲ ਦੀਆਂ ਬਹੁਤ ਬਹੁਤ ਮੁਬਾਰਕਾਂ ਜੀ।
ਅਸੀਂ ਕਹਿਣਾ ਚਾਹਾਂਗੇ ਜੀ ਸਾਰਿਆਂ ਨੂੰ ਨਵੇਂ ਸਾਲ ਦੀਆਂ ਲੱਖ ਲੱਖ ਵਧਾਈਆਂ ਤੇ ਸਾਰਿਆਂ ਲਈ ਇਹ ਨਵਾਂ ਸਾਲ ਬਹੁਤ ਹੀ ਵਧੀਆ ਹੋਵੇ ਤੇ ਸਾਰਿਆਂ ਲਈ ਇਹ ਨਵਾਂ ਸਾਲ ਖੁਸ਼ੀਆਂ ਭਰਾ ਹੋਵੇ ਜੀ।
ਲੋਹੜੀ ਦਾ ਤਿਉਹਾਰ ਵੀ ਬਹੁਤ, ਪਰਮਾਤਮਾ ਸੱਚੇ ਪਾਤਸ਼ਾਹ ਜਿਹੜਾ ਨਵਾਂ ਸਾਲ ਵੀ ਸਾਰਿਆਂ ਵਾਸਤੇ ਖੁਸ਼ੀਆਂ ਭਰਿਆ ਲਿਆਵੇ, ਚੜ੍ਹਦੀ ਕਲਾ ਦੇ ਵਿੱਚ ਰਹਿਣ ਸਾਰੇ, ਚੰਗੇ ਪਾਸੇ ਚੰਗਾ ਸੋਚ ਚੰਗੀ ਸਾਰੇ ਰੱਖਣ, ਚੰਗੇ ਪਾਸੇ ਨੂੰ ਚੱਲਣ, ਭਾਈਚਾਰੇ ਨਾਲ ਰਹਿਣ। ਅਸੀਂ ਤੇ ਇਹੀ ਬਸ ਕਵਾਂਗੇ।
ਦੋ ਹਜ਼ਾਰ ਪੱਚੀ
ਦੀਆਂ ਬਹੁਤ ਬਹੁਤ ਵਧਾਈਆਂ ਸਭ ਨੂੰ। ਅੱਜ ਇਕੱਤੀ ਤਰੀਕ ਦੋ ਹਜ਼ਾਰ ਪੱਚੀ ਦਾ ਦਿਨ ਲਾਸਟ ਵਾਲਾ ਦਸੰਬਰ, ਠੀਕ ਹੈ ਜੀ, ਤੇ ਕੱਲ੍ਹ ਨੂੰ ਨਵਾਂ ਸਾਲ ਚੜ੍ਹ ਜਾਣਾ, ਠੀਕ ਹੈ ਜੀ।
ਦਸੰਬਰ
ਬਹੁਤ ਬਹੁਤ ਸਭ ਨੂੰ ਵਧਾਈਆਂ।
ਇਲਾਕਾ ਨਿਵਾਸੀਆਂ ਨੂੰ ਇੰਨਾ ਹੀ ਹੈ ਕਿ ਨਵਾਂ ਸਾਲ ਬਹੁਤ ਵਧੀਆ ਆ ਰਿਹਾ ਤੇ ਚਾਵਾਂ ਨਾਲ ਮਨਾਓ ਤੇ ਸਾਰਿਆਂ ਨੂੰ ਵਧੀਆ ਨਵਾਂ ਸਾਲ ਮੁਬਾਰਕ ਰਵੇ ਤੇ ਜੀਆਂ ਨੂੰ ਸਾਰੀਆਂ ਤੰਦਰੁਸਤੀਆਂ ਹੋਵੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਵੇਂ ਸਾਲ ਦੀਆਂ ਸਭਨਾਂ ਨੂੰ ਮੁਬਾਰਕਾਂ, ਬਹੁਤ ਬਹੁਤ ਮੁਬਾਰਕਾਂ ਹੋਣ ਤੁਹਾਨੂੰ। ਲੋਹੜੀ ਦੀਆਂ ਵੀ, ਮਾਘੀ ਦੀਆਂ ਵੀ ਬਹੁਤ ਬਹੁਤ ਮੁਬਾਰਕਾਂ ਤੁਹਾਨੂੰ।
ਨਵੇਂ ਸਾਲ ਦੀਆਂ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਹੋਣ ਤੇ ਲੋਹੜੀ ਦੀ ਤੇ ਮਾਘੀ ਦੀਆਂ ਵੀ ਮੁਬਾਰਕਾਂ ਹੋਣ ਸਾਰਿਆਂ ਨੂੰ, ਤੇ ਸਾਰਿਆਂ ਲਈ ਨਵਾਂ ਸਾਲ ਆਉਣ ਵਾਲਾ ਬਹੁਤ ਬਹੁਤ ਵਧੀਆ ਖੁਸ਼ਹਾਲ ਹੋਵੇ। Thank you. Waheguru Khalsa.
ਇਹ ਸਾਲ ਦੀਆਂ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਜੀ। ਮਾਲਕ ਸਾਰਿਆਂ ਦੀ ਚੜ੍ਹਦੀ ਕਲਾ ਰੱਖੇ।
ਜੀ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਨਵੇਂ ਸਾਲ ਦੀ। ਪ੍ਰਮਾਤਮਾ ਚੜ੍ਹਦੀ ਕਲਾ ਬਖਸ਼ੇ, ਹਰ ਘਰ ਖੁਸ਼ੀਆਂ ਪ੍ਰਮਾਤਮਾ ਲਿਆਵੇ ਤੇ ਬਹੁਤ ਹੀ ਵਧੀਆ ਦੋ ਹਜ਼ਾਰ ਛੱਬੀ ਆਵੇ, ਸਭ ਘਰ ਖੁਸ਼ੀਆਂ ਹੀ ਖੁਸ਼ੀਆਂ।
ਕੀ ਲੱਗਦਾ ਕੀ ਕਹਿਣਾ?
ਮੈਂ ਕਹਿੰਦਾ ਸਾਰਿਆਂ ਨੂੰ ਨਵੇਂ ਸਾਲ ਦੀਆਂ ਬਹੁਤ ਬਹੁਤ ਵਧਾਈਆਂ। ਪਰਮਾਤਮਾ ਕਰੇ ਸਾਰੇ ਪਿੰਡ, ਸਾਰੇ ਨਗਰ, ਸਾਰੀ ਦੁਨੀਆ ਨੂੰ ਖੁਸ਼ੀਆਂ ਭਰਾ ਨਵਾਂ ਸਾਲ ਨਿਕਲੇ ਆਵੇ।
ਸਾਲ ਜਿਹੜਾ ਕੱਲ ਨੂੰ ਚੜ੍ਹਨ ਜਾ ਰਿਹਾ।
ਇਹ ਤਾਂ ਪਰਮਾਤਮਾ ਚਲੋ ਤੰਦਰੁਸਤੀ ਦੇਵੇ ਸਾਰਿਆਂ ਨੂੰ, ਚੰਗਾ ਚੰਗਾ ਟਾਈਮ ਕੱਟੇ ਬਸ।
ਸਾਰਿਆਂ ਨੂੰ, ਨਡਾਲੇ ਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਾਂ ਨਵੇਂ ਸਾਲ ਦੀਆਂ। ਸਾਰੇ ਹੀ ਵਧੀਆ ਰਹਿਣ, ਪਰਮਾਤਮਾ ਸਭ ਨੂੰ ਚੜ੍ਹਦੀ ਕਲਾ ਰੱਖੇ।
ਦੋ ਹਜ਼ਾਰ ਪੱਚੀ ਕਹਿਣਾ ਚਾਹੋਗੇ ਕੱਲ ਨੂੰ ਨਵਾਂ ਸਾਲ ਦੀ ਰਮਜ਼?
ਮੁਬਾਰਕਾਂ ਜੀ ਸਾਰੀ ਸੰਗਤ ਨੂੰ ਨਵੇਂ ਸਾਲ ਦੀਆਂ ਬਹੁਤ ਬਹੁਤ ਮੁਬਾਰਕਾਂ ਜੀ।
ਲੋਹੜੀ ਦਾ
ਸਾਲ ਦੀਆਂ ਬਹੁਤ ਬਹੁਤ ਮੁਬਾਰਕਾਂ ਜੀ, ਸਭ ਨੂੰ ਵਧਾਈਆਂ ਦਿੱਤੀਆਂ ਜਾਣਗੀਆਂ। ਰਾਜੀ ਖੁਸ਼ੀ ਨਵਾਂ ਸਾਲ ਚੜ੍ਹੇ ਜੀ।
ਦੋ ਹਜ਼ਾਰ ਕੱਲ ਨੂੰ ਸੁਖਣਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਚੜ੍ਹਦੀ ਕਲਾ ਚ ਲਿਆਵੇ, ਨਡਾਲੇ ਦਾ ਜਾਮ ਕਿਸ ਤਰ੍ਹਾਂ ਮੁਕਾਵੇ।
ਅੱਛਾ, ਠੀਕ ਹੈ।
ਜੋ ਕਿ ਨਡਾਲੇ ਦਾ ਜਾਮ ਚੱਲ ਰਿਹਾ, ਇਹਦਾ ਤਾਂ ਕੋਈ ਮਸਲਾ ਹੱਲ ਹੋਣਾ ਚਾਹੀਦਾ।
ਅੱਛਾ, ਦੋ ਹਜ਼ਾਰ ਨਵਾਂ ਸਾਲ ਦੀ ਸ਼ੁਰੂਆਤ ਹੋਣ ਜਾ ਰਹੀ ਹੈ, ਉਹਦੇ ਬਾਰੇ ਤੁਹਾਡੇ ਕੀ ਕਹਿਣਾ ਜਾਂ ਦੋ ਹਜ਼ਾਰ ਛੱਬੀ ਸਾਲ ਚੜ੍ਹਨ ਜਾ ਰਿਹਾ, ਹੁਣ ਦੋ ਹਜ਼ਾਰ ਪੱਚੀ ਚੜ੍ਹਨ?
ਸਭ ਨੂੰ ਪਹਿਲਾਂ ਸਭ ਨੂੰ ਸਤਿ ਸ੍ਰੀ ਅਕਾਲ ਤੇ ਨਵੇਂ ਸਾਲ ਦੀ ਤੇ ਲੋਹੜੀਆਂ ਦੀ ਸਭ ਨੂੰ ਬਹੁਤ ਬਹੁਤ ਵਧਾਈਆਂ ਜੀ। ਐਤਕੀ ਇਹ ਜਿਹੜਾ ਦੋ ਹਜ਼ਾਰ ਛੱਬੀ ਚੜ੍ਹ ਰਿਹਾ ਹੈ, ਇਹ ਬੜਾ ਦੇਖੋ ਬੜਾ ਚੀਜ਼ਾਂ ਆਉਣਗੀਆਂ, ਇਹਦੇ ਵਿੱਚ ਬਹੁਤ ਕੁਛ ਆਪਾਂ ਨੂੰ ਫੋਲੋ ਕਰਨਾ ਪੈਣਾ ਹੈ। ਇਹ ਦੋ ਹਜ਼ਾਰ ਛੱਬੀ 'ਚ ਖਾਸ ਕਰਕੇ ਨਡਾਲੇ ਵਿੱਚ ਤਾਂ ਬਹੁਤ ਵਿਕਾਸ ਦੀ ਲੋੜ ਹੈਗੀ ਹੈ। ਸਾਨੂੰ ਉਮੀਦ ਹੈ ਕਿ ਇਸ ਵਾਰੀ ਦੋ ਹਜ਼ਾਰ ਛੱਬੀ 'ਚ ਨਡਾਲੇ ਦਾ ਤਾਂ ਕੁਛ ਵਿਕਾਸ ਹੋਏਗਾ। ਆਹ
ਨਵਾਂ ਸਾਲ ਕੱਲ ਨੂੰ ਚੜ੍ਹਨ ਜਾ ਰਿਹਾ ਤੇ ਅੱਜ ਦੋ ਹਜ਼ਾਰ ਪੱਚੀ ਸਾਲ ਜਿਹੜੀ ਚੱਲ
ਮੈਂ ਤਾਂ ਕਹਿੰਦਾ ਵੀ ਸਾਰਿਆਂ ਦੇ ਵਾਸਤੇ ਨਵਾਂ ਸਾਲ ਬਹੁਤ ਬਹੁਤ ਮੁਬਾਰਕਾਂ ਹੋਣ ਨਵੇਂ ਸਾਲ ਦੀਆਂ ਸਾਧ ਸੰਗਤ ਨੂੰ। ਆਪਾਂ ਸਾਰਿਆਂ ਦੇ ਵਾਸਤੇ ਭਲਾਈ ਸਮਝਦੇ ਹਾਂ ਕਿ ਬਹੁਤ ਵਧੀਆ ਦੋ ਹਜ਼ਾਰ ਛੱਬੀ ਸਾਲ ਚੜ੍ਹੇ।
ਤੇ ਲੋਹੜੀ ਦਾ ਸਾਲ ਚੜ੍ਹਨ ਜਾ ਰਿਹਾ, ਤੁਹਾਡਾ ਕੀ ਕਹਿਣਾ ਜਾਂ ਕਿਹੜਾ ਪਿੰਡ ਦਾ?
ਨਵਾਂ ਆਪਣਾ ਪਿੰਡ ਮੁਸਤਾਬਾਦ ਹੈ ਜੀ। ਨਵਾਂ ਸਾਲ ਚੜੇ, ਮੈਂ ਕਹਿੰਦਾ ਬਹੁਤ ਵਧੀਆ ਚੜੇ ਨਵਾਂ ਸਾਲ, ਖੁਸ਼ੀਆਂ ਭਰਿਆ ਵਾਲਾ ਲਿਆਵੇ, ਕੋਈ ਦੁੱਖ ਦਰਦੀ ਨਾ ਹੋਵੇ।
ਤੁਹਾਡਾ ਪੱਚੀ ਕਿੱਦਾਂ ਰਿਹਾ ਫਿਰ?
ਪੱਚੀ ਬਹੁਤ ਹੀ ਦੁੱਖ ਦਰਦੀ ਵਾਲਾ ਰਿਹਾ ਪੱਚੀ, ਪਹਿਲਗਾਮ ਅਟੈਕ ਹੋਇਆ, ਕਈ ਅਟੈਕ ਹੋਏ ਆ ਇੱਥੇ, ਤਾਂ ਕਰਕੇ ਬਹੁਤ ਹੀ ਦੁੱਖ ਦਰਦੀ ਵਾਲਾ।
ਤੇ ਗਾਂਹ ਆਉਣ ਵਾਲੇ ਸਮੇਂ ਦੇ ਵਿੱਚ ਜਨਵਰੀ ਮਹੀਨੇ ਦੀ ਗੱਲ ਕਰ ਲਈ ਤਾਂ ਲੋਹੜੀ ਦਾ ਤਿਉਹਾਰ ਵੀ ਹੈ।
ਹਾਂਜੀ ਹਾਂਜੀ, ਲੋਹੜੀ ਦਾ ਤਿਉਹਾਰ ਬਹੁਤ ਵਧੀਆ ਮਨਾਓ, ਵਧੀਆ ਮਨਾਉਣਾ ਚਾਹੀਦਾ।
ਤੁਹਾਨੂੰ ਲੱਗਦਾ ਕਿ ਜਿੱਥੇ ਆਪਾਂ ਮੁੰਡਿਆਂ ਦੀ ਲੋਹੜੀ ਮਨਾਉਂਦੇ ਆ, ਉੱਥੇ ਕੁੜੀਆਂ ਦੀ ਵੀ
ਹਾਂ ਹਾਂ ਬਿਲਕੁਲ ਮਨਾਉਣੀ ਚਾਹੀਦੀ ਆ, ਕੁੜੀਆਂ ਦੇ ਵੀ ਮਨਾਉਣੀ ਚਾਹੀਦੀ ਆ। ਆਪਣੇ ਕੁੜੀਆਂ ਵੀ ਵੱਧ ਚੜ੍ਹ ਕੇ ਹਿੱਸਾ ਲੈਂਦੀਆਂ ਵਾ ਅੱਜ ਕੱਲ੍ਹ।
ਮੈਂ ਦੋ ਹਜ਼ਾਰ ਛੱਬੀ ਚੜ੍ਹਦੀ ਕਲਾ ਚ ਰਵੇ।
ਚੜ੍ਹਦੀ ਕਲਾ ਦੇ ਵਿੱਚ ਰਹੇ।